ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਜੋਤਿਸ਼ ਗਿਆਨ ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਮੇਰੀਆਂ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇਖ ਸਕੋ। ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਵਾਹਿਗੁਰੂ ਅੱਗੇ ਅਰਦਾਸ ਹੈ ਕਿ ਸਾਰਿਆਂ ਦੀ ਦੀਵਾਲੀ ਹੈ ਜਿਹੜੀ ਬਹੁਤ ਜ਼ਿਆਦਾ ਸ਼ੁਭ ਰਹੇ, ਹਰ ਘਰ ਦੇ ਵਿੱਚ ਰੌਸ਼ਨੀ ਹੋਵੇ। ਹੁਣ ਗੱਲ ਕਰਦੇ ਹਾਂ ਲਕਸ਼ਮੀ ਪੂਜਾ ਦੀ। ਲਕਸ਼ਮੀ ਪੂਜਾ ਹਮੇਸ਼ਾ ਮੱਸਿਆ ਦੀ ਰਾਤ ਨੂੰ ਹੁੰਦੀ ਹੈ। 20 ਅਕਤੂਬਰ ਦਿਨ ਸੋਮਵਾਰ ਦੁਪਹਿਰ 3:50 ਤੇ ਮੱਸਿਆ ਦਾ ਪੱਖ ਸ਼ੁਰੂ ਹੋਏਗਾ, ਜੋ ਕਿ 21 ਅਕਤੂਬਰ ਦਿਨ ਮੰਗਲਵਾਰ ਨੂੰ ਸ਼ਾਮ 6 ਵਜੇ ਤੱਕ ਚੱਲੇਗਾ। ਇਸ ਲਈ ਲਕਸ਼ਮੀ ਪੂਜਾ 20 ਅਕਤੂਬਰ ਰਾਤ ਨੂੰ ਹੀ ਹੋਏਗੀ। ਪੂਜਾ ਦਾ ਸ਼ੁਭ ਮਹੂਰਤ ਸ਼ਾਮ 7:15 ਤੋਂ ਸ਼ੁਰੂ ਹੋ ਕੇ 8:30 ਵਜੇ ਤੱਕ ਦਾ ਰਹੇਗਾ। ਪੂਰਾ ਪਰਿਵਾਰ ਮਿਲ ਕੇ ਲਕਸ਼ਮੀ ਦੀ ਪੂਜਾ ਕਰੋ। ਫਲ, ਮਿਠਾਈ ਤੁਸੀਂ ਪੂਜਾ ਦੇ ਵਿੱਚ ਜ਼ਰੂਰ ਰੱਖੋ। ਜੋ ਤੁਸੀਂ ਧਨਤੇਰਸ ਤੇ ਬਰਤਨ ਲੈ ਕੇ ਆਏ ਹੋ, ਉਸ ਨੂੰ ਚਾਵਲ ਦੇ ਨਾਲ ਭਰ ਕੇ ਲਕਸ਼ਮੀ ਪੂਜਾ ਕਰੋ ਤਾਂ ਕਿ ਘਰ ਦੇ ਵਿੱਚ ਪੂਰਾ ਸਾਲ ਬਰਕਤ ਬਣੀ ਰਹੇ। ਧਨਤੇਰਸ ਤੇ ਤੁਸੀਂ ਜੋ ਸੁੱਕਾ ਧਨੀਆ ਲੈ ਕੇ ਆਏ ਹੋ, ਉਹ ਵੀ ਲਕਸ਼ਮੀ ਪੂਜਾ ਕਰਦੇ ਸਮੇਂ ਜ਼ਰੂਰ ਕੋਲ ਰੱਖੋ। ਮੱਸਿਆ ਦਾ ਇਸ਼ਨਾਨ ਤੁਸੀਂ 21 ਅਕਤੂਬਰ ਮੰਗਲਵਾਰ ਨੂੰ ਕਿਸੇ ਵੀ ਧਾਰਮਿਕ ਥਾਂ ਤੇ ਕਰ ਸਕਦੇ ਹੋ। ਦੀਵਾਲੀ ਦੀਆਂ ਤੇ ਬੰਦੀ ਛੋੜ ਦੀਆਂ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਮੁਬਾਰਕਾਂ। ਜੋਤਿਸ਼ ਦੇ ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਾਂ ਤੁਹਾਨੂੰ ਗ੍ਰਹਿਾਂ ਦੇ ਹਿਸਾਬ ਨਾਲ, ਤਿਥੀਆਂ ਦੇ ਹਿਸਾਬ ਨਾਲ ਤੇ ਵਾਸਤੂ ਦੇ ਹਿਸਾਬ ਨਾਲ ਨਵੀਂ ਜਾਣਕਾਰੀ ਦਿੰਦੇ ਰਹਾਂਗੇ। ਜੇ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਜੇ ਤੁਸੀਂ ਪਰਸਨਲੀ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਨੰਬਰ ਤੇ ਕੰਟੈਕਟ ਕਰੋ। ਵੀਡੀਓ ਦੇਖਣ ਲਈ ਧੰਨਵਾਦ ਜੀ।